ਜੀਵਨ ਕਥਾ ਗੁਰਮੁਖ ਪਿਆਰੇ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਆਤਮਾਰਗ ਸ਼ਬਦ ਗੁਰੂ ਸੁਰਤ ਤੁੰ ਚੇਲਾ ਜਿਨੇ ਪੀਰ ਪੈਗੰਬਰ ਸ਼ੇਖ ਮੁਸਾਹਿਕ ਵਲੀ ਔਲੀਏ અવਤਾਰ ॠषि मुनि ਸਤਜੁਗ ਦੁਆਪਰ ਤ੍ਰੇਤਾ ਅਤੇ ਕਾਲਯੁਗ ਵਿੱਚ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਹੋਏ ਹਨ ਉਹਨਾਂ ਵਿੱਚ ਕਈ ਤਤਵੇਤਾ ਅਥਵਾ ਨਿਰਾਕਾਰ ਦੇ ਪਾਂਧੀ ਤਾਂ ਜ਼ਰੂਰ ਹੋਏ ਹਨ ਪਰ ਕਿਸੇ ਨੇ ਆਪਣੇ ਪ੍ਰਚਾਰ ਦੇ ਤਰੀਕੇ ਵਿੱਚ ਗਰੀਬੀ ਅਤੇ ਦੇਹ ਅਭਿਮਾਨ ਉੱਕਾ ਹੀ ਉਡਾ ਦੇਣ ਦੀ ਜ਼ੁਗਤੀ ਇਸ ਹੱਦ ਤੀਕਰ ਨਹੀਂ ਵਰਤੀ ਜਿਸ ਤਰ੍ਹਾਂ ਕਿ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਕੱਲੂ ਕਾਲ ਦੇ ਭਿਆਨਕ ਤ੍ਰਿਸ਼ਨਾ ਦੀ ਅਗੰਧੇ ਦੱਜੇ ਹੋਏ ਸਮੇਂ ਵਿੱਚ ਇਸ ਨੂੰ ਪ੍ਰਗਟ ਕੀਤਾ ਹੈ ਜਦ ਸਿੱਧਾ ਨੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੁੱਛਿਆ ਕਵਨ ਮੂਲ ਕਵਨ ਮਤ ਵੇਲਾ ਤੇਰਾ ਕਵਨ ਗੁਰੂ ਜਿਸ ਕਾ ਤੂੰ ਚੇਲਾ ਕਵਨ ਕਥਾ ਲੈ ਰਹਿੋ ਨਿਰਾਲੇ ਬੋਲੇ ਨਾਨਕ ਸੁਣੋ ਤੁਮ ਬਾਲੇ ਏਸ ਕਥਾ ਕਾ ਦੇ ਵਿਚਾਰ ਪਵਜਲ ਸ਼ਬਦ ਲੰਗਾਵਣ ਹਾਰ ਤਦ ਸਤਿਗੁਰੂ ਨਾਨਕ ਦੇਵ ਜੀ ਨੇ ਉੱਤਰ ਦਿੱਤਾ ਪਵਨ ਆਰੰਭ ਸਤਗੁਰ ਮਤ ਵੇਲਾ ਸ਼ਬਦ ਗੁਰੂ ਸੁਰਤ ਤੁਣ ਚੇਲਾ ਅਕਥ ਕਥਾ ਲੈ ਰਹਿੋ ਨਿਰਾਲਾ ਨਾਨਕ ਜੁਗ ਜੁਗ ਗੁਰੂ ਗੋਪਾਲ ਇੱਕ ਸ਼ਬਦ ਜਿਤ ਕਥਾ ਵਿਚਾਰੀ ਗੁਰਮੁਖ ਹੋ ਮੈਂ ਅਗਨ ਨਿਵਾਰੀ ਇਸ ਸ਼ਬਦ ਸੁਰਤ ਦੀ ਰੱਖੀ ਹੋਈ ਨੀ ਨੂੰ ਦਸਾਂ ਪਾਤਸ਼ਾਹੀਆਂ ਨੇ ਸਮੇਂ ਸਮੇਂ ਅਨੁਸਾਰ ਪੌੜੀ ਪੌੜੀ ਵਧਾਇਆ ਅਤੇ ਦਸਾਂ ਜਾਮਿਆਂ ਵਿੱਚ ਵਿਚਰ ਕੇ ਦੇ ਅਭਿਮਾਨ ਨੂੰ ਉੱਕਾ ਹੀ ਉਡਾ ਕੇ ਸ਼ਬਦ ਗੁਰੂ ਪ੍ਰਧਾਨ ਕਰ ਦਿੱਤਾ ਪਹਿਲੀ ਪਾਤਸ਼ਾਹੀ ਨੇ ਸਤਨਾਮ ਦਾ ਚੱਕਰ ਹਿੰਦੂ ਮੁਸਲਮਾਨਾਂ ਵਿੱਚ ਜਾਤ ਪਾਤ ਦੇ ਬਖੇਵੇਂ ਤੋੜ ਕੇ ਚਲਾਇਆ ਦੂਸਰੀ ਪਾਤਸ਼ਾਹੀ ਨੇ ਸਭ ਨੂੰ ਗੁਰਮੁਖੀ ਅੱਖਰ ਸਿਖਾਏ ਤੀਜੀ ਪਾਤਸ਼ਾਹੀ ਨੇ ਹੁਕਮ ਦਿੱਤਾ ਕਿ ਜਿਹੜਾ ਉਪਦੇਸ਼ ਲੈਣ ਲਈ ਆਵੇ ਉਹ ਪਹਿਲਾਂ ਗੁਰੂ ਕੇ ਲੰਗਰ ਵਿੱਚ ਪੰਗਤ ਵਿੱਚ ਬੈਠ ਕੇ ਪ੍ਰਸ਼ਾਦ ਛਕੇ ਚੌਥੀ ਪਾਤਸ਼ਾਹੀ ਨੇ ਹਰਮੰਦਰ ਸਾਹਿਬ ਵਿੱਚ ਕੀਰਤਨ ਦਾ ਪ੍ਰਵਾਹ ਚਲਾਇਆ ਅਤੇ ਚਾਰੇ ਵਰਨਾ ਚਾਰੇ ਮਜਮਾ Hindu, Musalman, Isai, Musai ਸਭ ਪ੍ਰਾਣੀ ਮਾਤਰ ਨੂੰ ਹਰੀ ਰੰਗ ਵਿੱਚ ਰੰਗੇ ਜਾਣ ਦਾ ਹੱਕ ਬਖਸ਼ਿਆ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਾਤ ਪਾਤ ਦੇ ਲਿਹਾਜ਼ ਤੋਂ ਬਗੈਰ ਸਾਰੇ ਭਗਤਾਂ ਦੀ ਬਾਣੀ ਆਪਣੇ ਨਾਲ ਚੜਾ ਕੇ ਸਿੱਖਾਂ ਨੂੰ ਇਹ ਸਿੱਖਿਆ ਦਿੜਾਈ ਕਿ ਸਰਬ ਪ੍ਰਾਣੀ ਮਾਤਰ ਵਿੱਚ ਇੱਕੋ ਹੀ ਸ਼ਬਦ ਵਰਤਦਾ ਹੈ ਨਾਲ ਹੀ ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਰਮਿੰਦਰ ਸਾਹਿਬ ਵਿੱਚ ਸਥਾਪਨ ਕੀਤਾ ਤਦ ਸ਼ਬਦ ਗੁਰੂ ਵਾਸਤੇ ਆਪਣੀ ਪ੍ਰਗਟ ਗੁਰੂ ਦੇਹੀ ਨਾਲੋਂ ਉੱਚੀ ਜਗ੍ਹਾ ਬਣਾਈ ਫਿਰ ਰਾਤ ਦੇ ਸਮੇਂ ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਖਾਸਣ ਕੀਤੇ ਗਏ ਅਤੇ ਗੁਰੂ ਅਰਜਨ ਦੇਵ ਜੀ ਜ਼ਮੀਨ ਤੇ ਪੈਰੇ ਵਿੱਚ ਬਿਰਾਜੇ ਜਮੀ 7ਵੀਂ 8ਵੀਂ ਅਤੇ 9ਵੀਂ ਪਾਤਸ਼ਾਹੀ ਨੇ ਸ਼ਬਦ ਗੁਰੂ ਦੀ ਵਡਿਆਈ ਦੀ ਇਹ ਮਰਿਆਦਾ ਸਰੀਰ ਤੋਂ ਪਰੇ ਹੋ ਕੇ ਕਾਇਮ ਰੱਖੀ ਅਤੇ ਸ਼ਬਦ ਦਾ ਅਦਬ ਦੇਹ ਤੋਂ ਬਹੁਤ ਹੀ ਉੱਚਾ ਰੱਖਿਆ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਾदू ਜੀ ਦੀ ਸਮਾਦ ਤੇ ਤੀਰ ਨਾਲ ਸਲਾਮ ਕਰਕੇ ਖਾਲਸੇ ਜੀ ਦੀ ਪ੍ਰਖਿਆ ਲਈ ਅਤੇ ਦੇਖ ਲਿਆ ਕਿ ਖਾਲਸਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ आशा पूरा पूरा समझ गया है अति सतगुरु जी दे वचन अथवा शब्द नु देह तो ऊंचा जानन लग पया है इसलिए अपने ज्योति ज्योत समाਉਣ ਤੋਂ ਪਹਿਲਾਂ ਗੁਰਗੱਦੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿਰਾਜਮਾਨ ਕਰਕੇ ਪੰਜ ਪੈਸੇ ਨਰੇਲ ਰੱਖ ਕੇ ਮੱਥਾ ਟੇਕਿਆ ਅਤੇ ਹੁਕਮ ਦਿੱਤਾ ਕਿ ਖਾਲਸਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਦਾ ਲਈ ਮੇਰਾ ਸਰਗੁਣ ਸਰੂਪ ਸਮਝਣਾ ਇਕ ਰੂਪ ਤਿਹੋ ਗੁਣ ਤੇ ਪਰੇ ਨੇਤ ਨੇਤ ਜੇਹ ਨਿਗਮ ਉਚਰੇ ਦੂਸਰ ਰੂਪ ਗ੍ਰੰਥ ਜੀ ਜਨ ਹੋ ਆਪਨ ਅੰਗ ਮੇਰੇ ਕਰਮਨ ਹੋ ਤੀਸਰ ਰੂਪ ਸਿੱਖ ਹੈ ਮੋਰ ਗੁਰਬਾਣੀ ਰਤ ਜਹਨਿਸਪੂਰ ਇਸ ਸ਼ਬਦ ਗੁਰੂ ਸੁਰਤ ਤੁਨ ਚੇਲਾ ਵਾਲੀ ਭਗਤ ਪਾਉ ਦੀ ਮਰਿਆਦਾ ਚਲਾਉਣ ਨਾਲ ਸੱਚੇ ਪਾਤਸ਼ਾਹ ਨੇ ਸਿਖਾਂ ਦੇ ਦੇ ਅਭਿਮਾਨ ਜਾਣੇ ਹੋ ਮੇ ਰੋਗ ਨੂੰ ਉਕਾ ਹੀ ਗੁਰਮਾਣੀ ਵਿੱਚ ਲੈ ਕਰ ਦਿੱਤਾ ਅਤੇ ਨਾਲ ਹੀ ਗੁਰਮੁਖ ਨੂੰ ਆਪਣਾ ਰੂਪ ਵਰਣਨ ਕਰਕੇ ਸ਼ਬਦ ਗੁਰੂ ਦੀ ਤਾਬੇ ਜਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਮ ਬਾਣੀ ਦਾ ਉਪਦੇਸ਼ ਕਰਨ ਦਾ ਹੱਕ ਵੀ ਪੂਰਾ ਬਖਸ਼ ਦਿੱਤਾ ਸ਼ਲੋਕ ਮਹਲਾ 3 ਇਹ ਮਨ ਹਰ ਜੀ ਧਿਆਏ ਤੂ ਇਕ ਮਨ ਇਕ ਚਿਤ ਪਾਏ ਹਰ ਕੀ ਆ ਸਦਾ ਸਦਾ ਵਢਾਈਆ ਦੇ ਨਾ ਪਛੋਤਾਏ ਹਉ ਹਰ ਕੈ ਸਦ ਬਲਿਹਾਰਣੈ ਜਿਤ ਸਿਵੈ ਸੁਖ ਪਾਏ ਨਾਨਕ ਗੁਰਮੁਖ ਮਿਲ ਰਹਾ ਹਉ ਮੈਂ ਸਬਦ ਜਲਾਈ ਮਹੱਲਾ ਤੀਜਾ ਆਪੇ ਸੇਵਾ ਲਾਇਐਨ ਆਪੇ ਬਖਸ਼ ਕਰੇ ਸਭਨਾ ਕਮਾਪਿਓ ਆਪ ਹੈ ਆਪੇ ਸਾਰ ਕਰੇ ਨਾਨਕ ਨਾਮ ਧਿਆਇਨ ਤਿਨ ਨਿਜ ਕਰਵਾਸ ਹੈ ਜੁਗ ਜੁਗ ਸੁਭਾ ਹੋਏ ਪੌੜੀ तू कर्ण कारण समरथ करते मैं तुझ बिन अवर न कोई तुद आपे श्रेष्ठ सिर जिया आपे फन गोई सब एको शब्द वर्तदा जो करे सो होई उडाई गुरमुख दे प्रभु ਹਰ ਪਾਵੇ ਸੋਈ ਗੁਰਮੁਖ ਨਾਨਕ ਆਰਾਧਿਆ ਸਭ ਆਖੋ ਤਨ ਧਨ ਧਨ ਗੁਰ ਸੋਈ ਸੁਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ